ਥੋੜੀ ਦੇਰ ਵਿੱਚ ਅਯੋਧਿਆ ਪਹੁੰਚਣਗੇ PM Modi. Road show ਤੋਂ ਬਾਅਦ ਕਈ ਯੋਜਨਾਵਾਂ ਦੀ ਦੇਣਗੇ ਸੌਗਾਤ। ਏਅਰਪੋਰਟ ਤੇ ਰੇਲਵੇ ਸਟੇਸ਼ਨ ਦਾ ਕਰਨਗੇ ਉਦਘਾਟਨ। ਨਵੀਆਂ ਅੰਮ੍ਰਿਤ ਭਾਰਤ ਤੇ Vande Bharat ਟ੍ਰੇਨਾਂ ਨੂੰ ਵੀ ਦਿਖਾਉਣਗੇ ਹਰੀ ਝੰਡੀ। ਥੋੜੀ ਦੇਰ ਦੇ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਵਿਚਾਲੇ Vande Bharat Train ਦੀ ਹੋਵੇਗੀ ਸ਼ੁਰੂਆਤ। ਅਯੋਧਿਆ ਤੋਂ PM Modi ਦਿਖਾਉਣਗੇ ਹਰੀ ਝੰਡੀ। ਗਵਰਨਰ ਬਨਵਾਰੀ ਲਾਲ ਪੁਰੋਹਿਤ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਕਾਂਗਰਸ ਸਾਂਸਦ ਗੁਰਜੀਤ ਔਜਲਾ ਰਹਿਣਗੇ ਮੌਜੂਦ। ਭਾਰਤ ਸਰਕਾਰ ਨੇ ਗੈਂਗਸਟਰ ਲਖਵੀਰ ਲੰਡਾ ਨੂੰ ਐਲਾਨਿਆ ਅੱਤਵਾਦੀ। ਮੋਹਾਲੀ RPG attack ਦਾ ਮਾਸਟਰਮਾਈਂਡ ਹੈ ਲੰਡਾ। NIA ਨੇ ਰੱਖਿਆ ਹੋਇਆ 10 ਲੱਖ ਰੁਪਏ ਦਾ ਇਨਾਮ। 26/11 ਅਟੈਕ ਦੇ ਮਾਸਟਰਮਾਈਂਡ ਅੱਤਵਾਦੀ ਹਾਫਿਜ਼ ਨੂੰ ਭਾਰਤ ਦੇ ਹਵਾਲੇ ਕਰਨ ਤੋਂ ਪਾਕਿਸਤਾਨ ਦਾ ਇਨਕਾਰ। ਮਾਮਲੇ ਤੇ ਪਾਕਿਸਤਾਨ ਦਾ ਬਿਆਨ, ਭਾਰਤ ਪਾਕ ਦੇ ਵਿਚਾਲੇ ਨਹੀਂ ਹੈ ਕੋਈ ਹਵਾਲਗੀ ਸੰਧੀ। ਪਠਾਨਕੋਟ ਤੋਂ ਸਾਬਕਾ ਕਾਂਗਰਸ ਵਿਧਾਇਕ ਜੋਗਿੰਦਰਪਾਲ ਭੋਆ ਗ੍ਰਿਫਤਾਰੀ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ। ਮੈਡੀਕਲ ਕਰਾਉਣ ਲਈ ਪੁਲਿਸ ਲਿਆਈ ਸੀ। ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮਾਂ ਦੇ ਵਿੱਚ ਪੁਲਿਸ ਨੇ ਕੀਤਾ ਹੈ ਗ੍ਰਿਫਤਾਰ। ਡਰੱਗ ਕੇਸ ਦੇ ਵਿੱਚ ਬਿਕਰਮ ਮਜੀਠੀਆ ਦੀ ਅੱਜ SIT ਅੱਗੇ ਪੇਸ਼ੀ। ਮਜੀਠੀਆ ਦੇ ਪੇਸ਼ੀ ਹੋਣ ਤੇ ਸਸਪੈਂਸ ਬਰਕਰਾਰ। ਮਜੀਠੀਆ ਨੇ ਚਿੱਠੀ ਲਿਖ ਕੇ 4 ਹਫ਼ਤੇ ਦਾ ਮੰਗਿਆ ਸੀ ਸਮਾਂ। ਯੂਟਿਊਬਰ ਸ਼ਾਮ ਮੀਰਾ ਸਿੰਘ ਦੇ ਖਿਲਾਫ ਹਾਈ ਕੋਰਟ ਪਹੁੰਚਿਆ ਰਾਮ ਰਹੀਮ। ਡੇਰਾ ਸੱਚਾ ਸੌਦਾ ਨੂੰ ਲੈ ਕੇ ਅਪਲੋਡ ਕੀਤੀ ਵੀਡੀਓ ਹਟਾਉਣ ਦੀ ਮੰਗ। ਦਿੱਲੀ ਹਾਈ ਕੋਰਟ ਦੇ ਵੱਲੋਂ ਯੂਟਿਊਬਰ ਨੂੰ ਨੋਟਿਸ ਜਾਰੀ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਥੋੜੀ ਦੇਰ ਦੇ ਵਿੱਚ ਪੰਜਾਬ ਨੂੰ Vande Bharat Train ਮਿਲੇਗੀ। ਦੱਸਦੇ ਕਿ ਅੰਮ੍ਰਿਤਸਰ ਤੋਂ ਦਿੱਲੀ ਦੇ ਵਿਚਾਲੇ ਇਹ Vande Bharat Train ਸ਼ੁਰੂ ਹੋਏਗੀ। ਅਯੋਧਿਆ ਤੋਂ PM Modi ਸ਼ੁਰੂਆਤ ਕਰਨਗੇ। ਗਵਰਨਰ ਬਨਵਾਰੀ ਲਾਲ ਪੁਰੋਹਿਤ ਮੌਜੂਦ ਰਹਿਣਗੇ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਮੌਜੂਦ ਰਹਿਣਗੇ, ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਮੌਜੂਦ ਰਹਿਣਗੇ। ਅੰਬਾਲਾ, ਲੁਧਿਆਣਾ, ਫਗਵਾੜਾ ਤੇ ਫਿਰ ਜਲੰਧਰ ਦੇ ਵਿੱਚ ਦੱਸਦੀ ਕਿ ਇਹ ਟ੍ਰੇਨ ਰੁਕੇਗੀ, Vande Bharat ਰੁਕੇਗੀ। ਸਾਰੇ ਥਾਵਾਂ ਤੇ 2-2 ਮਿੰਟ ਦਾ ਇਹ ਠਹਿਰਾਅ ਹੋਏਗਾ। 1 ਜਨਵਰੀ ਤੋਂ ਆਮ ਲੋਕ ਜਿਹੜੇ ਨੇ ਸਫ਼ਰ ਕਰ ਸਕਣਗੇ, ਯਾਨੀ ਕਿ ਕਿਸਮ ਦਾ ਇਹ ਨਵੇਂ ਸਾਲ ਦਾ ਤੋਹਫਾ ਜਿਹੜਾ ਹੈ ਉਹ ਮਿਲਣ ਜਾ ਰਿਹਾ ਹੈ। Vande Bharat Train ਦਾ ਅਸੀਂ ਜ਼ਿਕਰ ਕਰੀਏ ਤਾਂ ਬਿਲਕੁਲ ਤਕਨੀਕੀ ਸੁਵਿਧਾਵਾਂ ਦੇ ਨਾਲ ਲੈਸ ਹੈ Vande Bharat. ਔਰ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਬਿਲਕੁਲ ਕੰਫਰਟੇਬਲ ਇਹ ਸੀਟਾਂ ਨੇ। ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਉਹ Vande Bharat ਐਕਸਪ੍ਰੈਸ ਦੇ ਵਿੱਚ ਹੈ। CCTV cameras ਲੱਗੇ ਹੋਏ ਨੇ ਔਰ ਕਹਿ ਸਕਦੇ ਹਾਂ ਕਿ ਜਿਵੇਂ ਪੂਰਾ ਜਹਾਜ਼ ਦੇ ਵਿੱਚ ਕੰਫਰਟ ਲੈਵਲ ਹੁੰਦਾ ਹੈ, ਉਸ ਕਿਸਮ ਦਾ ਹੀ ਕੰਫਰਟ ਲੈਵਲ ਦੇਣ ਦੀ ਇਹ ਕੋਸ਼ਿਸ਼ ਕੀਤੀ ਗਈ ਹੈ। ਔਰ ਇਹ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਦਿਖਾ ਪਾ ਰਹੇ ਹਾਂ ਸਮਾਂ ਕੀ ਰਹੇਗਾ। ਸਟੇਸ਼ਨ ਅੰਮ੍ਰਿਤਸਰ ਤੋਂ 8:30 ਵਜੇ Vande Bharat ਚੱਲੇਗੀ। ਅੰਮ੍ਰਿਤਸਰ ਤੋਂ Delhi Vande Bharat Train ਜਿਹੜਾ ਹੈ ਇਸ ਦਾ ਰੂਟ ਹੈ, ਤਾਂ ਜਲੰਧਰ ਕੈਂਟ ਜਾ ਕੇ 9:26 ਤੇ 2 ਮਿੰਟ ਦਾ ਠਹਿਰਾਅ ਹੋਏਗਾ। ਜਿਵੇਂ ਜਾਣਕਾਰੀ ਮਿਲੀ ਹੈ ਕਿ 2 ਮਿੰਟ ਦੇ ਲਈ ਇਹ ਟ੍ਰੇਨ ਰੁਕੇਗੀ, ਆਮ ਤੌਰ ਤੇ ਜਿਵੇਂ ਰੁਕਦੀ ਹੈ। ਔਰ ਜਲੰਧਰ ਕੈਂਟ ਤੋਂ ਬਾਅਦ ਲੁਧਿਆਣਾ ਦੇ ਵਿੱਚ 10:16 ਤੇ ਇਹ ਟ੍ਰੇਨ ਪਹੁੰਚੇਗੀ। ਉੱਥੇ ਸਵਾਰੀਆਂ ਜਿਹੜੀਆਂ ਨੇ ਉਹ ਚੜ੍ਹ ਸਕਦੀਆਂ ਨੇ, ਉਤਰ ਸਕਦੀਆਂ ਨੇ। ਅੰਬਾਲਾ ਕੈਂਟ ਫਿਰ ਉਸ ਤੋਂ ਬਾਅਦ ਅਗਲਾ ਠਹਿਰਾਅ ਹੋਏਗਾ 11:34 ਤੇ। ਅੰਮ੍ਰਿਤਸਰ ਤੋਂ ਦਿੱਲੀ ਦਾ ਇਹ ਰੂਟ ਹੈ। ਉਸ ਤੋਂ ਬਾਅਦ ਦਿੱਲੀ 1:30 ਵਜੇ ਜਿਹੜਾ ਹੈ ਉਸ ਸਮੇਂ ਪੂਰਾ ਉੱਥੇ ਰੁਕਣ ਦਾ ਹੈ। 1:30 ਵਜੇ ਦੇ ਕਰੀਬ ਟ੍ਰੇਨ ਜਿਹੜੀ ਹੈ Vande Bharat ਐਕਸਪ੍ਰੈਸ ਉੱਥੇ ਪਹੁੰਚੇਗੀ। ਤਾਂ 8:30 ਵਜੇ ਤੋਂ ਲੈ ਕੇ 1:30 ਵਜੇ ਤੱਕ ਦਾ ਇਹ ਸਫ਼ਰ ਅੰਮ੍ਰਿਤਸਰ ਤੋਂ ਦਿੱਲੀ ਬਿਲਕੁਲ ਕੰਫਰਟੇਬਲ ਹੋਏਗਾ। ਪੂਰੀਆਂ ਸੁਵਿਧਾਵਾਂ ਇਸ ਦੇ ਵਿੱਚ ਮੌਜੂਦ ਨੇ ਔਰ ਇਹ ਵੀ ਜ਼ਿਕਰਯੋਗ ਹੈ ਕਿ ਪਹਿਲੀ ਟ੍ਰੇਨ ਹੈ, ਪਹਿਲੀ Vande Bharat ਐਕਸਪ੍ਰੈਸ ਹੈ ਜੋ ਪੰਜਾਬ ਨੂੰ ਮਿਲਣ ਜਾ ਰਹੀ ਹੈ।
ਦੀਆਂ ਵੀ ਮੈਂ ਤਸਵੀਰਾਂ ਦਿਖਾ ਦਿਆਂ ਕਿ ਉਸੇ ਟ੍ਰੇਨ ਦੀ ਬੋਗੀ ਦੇ ਵਿੱਚ ਅਸੀਂ ਮੌਜੂਦ ਹਾਂ ਜਿਸ ਦੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ, ਔਰ ਜਿਹੜੇ ਲੋਕ ਪਹਿਲੀ ਵਾਰ ਇਸ ਦੇ ਵਿੱਚ ਸਫ਼ਰ ਕਰਨ ਜਾ ਰਹੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਮਹਿਸੂਸ ਕਰ ਰਹੇ ਹੋ ਇਸ ਟ੍ਰੇਨ ਦੇ?
ਮਤਲਬ ਮੈਂ ਪਹਿਲੀ ਵਾਰ ਆਇਆ, ਮੈਂ ਯੂਟਿਊਬਰ ਹੈਗਾ ਇੱਕ, ਤੇ ਬੜਾ ਚੰਗਾ ਲੱਗ ਰਿਹਾ। ਬਹੁਤ ਚੰਗਾ ਰੇਲਵੇ ਕੰਮ ਕਰ ਰਹੀ ਹੈ Vande Bharat ਨੂੰ ਲੈ ਕੇ, ਤੇ ਉਮੀਦ ਕਰਦਾ ਕਿ ਇਹ ਹੁਣ ਕਾਫੀ ਇੱਕ ਹੋਰ ਚੱਲੂਗੀ ਤੇ ਕਟਰਾ ਵੀ ਚੱਲਣੀ ਇੱਕ ਹੋਰ Vande Bharat. ਉਹਦੀ ਉਮੀਦ ਹੈ ਕਿ ਜਦੋਂ ਜ਼ਿਆਦਾ ਭਰ ਜੂਗੀ, ਉਹ ਇੱਕ ਹੋਰ ਚੱਲੂਗੀ ਅੰਮ੍ਰਿਤਸਰ Vande Bharat.
ਅੰਮ੍ਰਿਤਸਰ ਦੇ ਵਿੱਚ ਕਿਉਂਕਿ ਹਰਮੰਦਰ ਸਾਹਿਬ ਆ, ਦੁਨੀਆ ਭਰ ਤੋਂ ਲੋਕ ਨਤਮਸਤਕ ਹੋਣ ਦੇ ਲਈ ਆਉਂਦੇ ਆ, ਤਾਂ ਉਹਨਾਂ ਲੋਕਾਂ ਲਈ ਕਿੰਨਾ ਕੁ ਵੱਡਾ ਇਹ ਤੋਹਫਾ ਹੋਏਗਾ?
ਜਿੱਦਾਂ ਕਿ ਇਹ ਆਪਣੇ ਪਹਿਲਾਂ ਦੋ ਸ਼ਤਾਬਦੀ ਵੀ ਚੱਲ ਰਹੀ ਹੈ ਆਲਰੇਡੀ, ਤੇ ਇਹ ਅੰਮ੍ਰਿਤਸਰ Vande Bharat 5 ਘੰਟੇ ਕਹਿੰਦੇ 20 ਮਿੰਟ ਤੱਕ ਇਹ ਲਾਊਗੀ। ਸੋ ਵੰਦੇ ਸ਼ਤਾਬਦੀ ਤੋਂ ਘੱਟ ਟਾਈਮ ਲਾਊਗੀ। ਵਧੀਆ ਇੱਕ ਮਤਲਬ ਜਿਨ੍ਹਾਂ ਨੇ ਮਤਲਬ ਕੰਮਕਾਰ ਵਾਲੇ ਬੰਦੇ ਆ, ਉਹਨਾਂ ਲਈ ਸਭ ਤੋਂ ਬੈਸਟ ਟ੍ਰੇਨ ਬਣ ਸਕਦੀ ਹੈ।
ਬਿਲਕੁਲ, ਤਾਂ ਜਿੱਥੇ ਜੋ ਹੈ ਮਹਿੰਗਾ ਸਫ਼ਰ ਜੋ ਹੈ ਜਹਾਜ਼ ਦੇ ਵਿੱਚ ਲੋਕਾਂ ਨੂੰ ਪਹਿਲਾਂ ਤੈਅ ਕਰਨਾ ਪੈਂਦਾ ਸੀ, ਤਾਂ ਉਹਨਾਂ ਦੇ ਲਈ ਵੀ ਇੱਕ ਵੱਡੀ ਸਹੂਲਤ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ LED ਜੋ ਹੈ ਉਹ ਇਸ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਵਿੱਚ ਟ੍ਰੇਨ ਦੇ ਬਾਰੇ ਔਰ ਹੋਰ ਜਿਹੜੀਆਂ ਅਹਿਮ ਜਾਣਕਾਰੀਆਂ ਨੇ ਉਹ ਸਾਂਝੀਆਂ ਕੀਤੀਆਂ ਜਾਣਗੀਆਂ। ਤਾਂ ਇਹ ਟ੍ਰੇਨ ਦੇ ਅੰਦਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ। ਗੁਰਜੀਤ ਔਜਲਾ ਨੇ ਵੀ ਇਸ ਬਾਰੇ ਜਾਣਕਾਰੀ ਦਿੱਤੀ ਔਰ ਉਹਨਾਂ ਨੇ ਦੱਸਿਆ ਸੀ ਕਿ 360 ਡਿਗਰੀ ਤੱਕ ਜਿਹੜੀ ਇਹਦੀ ਸੀਟ ਹੈ ਔਰ CCTV ਕੈਮਰੇ ਤੁਸੀਂ ਦੇਖ ਸਕਦੇ ਹੋ ਕਿ ਸੁਰੱਖਿਆ ਦਾ ਵੀ ਜੋ ਹੈ ਉਹ ਧਿਆਨ ਰੱਖਦੇ ਹੋਏ ਇਸ ਦੇ ਵਿੱਚ CCTV ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ, ਤਾਂ ਕਿ ਯਾਤਰੀਆਂ ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਵੀ ਜੋ ਹੈ ਮੱਦੇਨਜ਼ਰ ਰੱਖਿਆ ਗਿਆ। ਔਰ ਨਾਲ ਦੀ ਨਾਲ ਇਹ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਦੇ ਅੰਦਰ ਬਿਲਕੁਲ ਉਸ ਤਰੀਕੇ ਦੀ ਤਸਵੀਰ ਹੈ ਜਿਸ ਤਰੀਕੇ ਦੇ ਨਾਲ ਹਵਾਈ ਜਹਾਜ਼ ਦੇ ਵਿੱਚ ਕੋਈ ਯਾਤਰੀ ਸਫ਼ਰ ਕਰਦਾ, ਔਰ ਉਸੇ ਤਰੀਕੇ ਦੀਆਂ ਜਿਹੜੀਆਂ ਸੁਵਿਧਾਵਾਂ ਨੇ। ਔਰ ਤੁਸੀਂ ਦੇਖੋ ਕਿ ਸਾਈਡ ਤੇ ਜਿਹੜੇ ਗਲਾਸ ਲੱਗੇ ਹੋਏ ਨੇ ਉਸ ਤੋਂ ਬਾਹਰ ਦਾ ਵੀ ਪੂਰਾ ਵਿਊ ਜਿਹੜਾ ਉਹ ਅੰਮ੍ਰਿਤਸਰ ਵਾਸੀਆਂ ਨੂੰ ਅੱਜ ਇੱਕ ਵੱਡਾ ਤੋਹਫਾ ਮਿਲਣ ਜਾ ਰਿਹਾ। Vande Bharat Train ਜਿਹੜੀ ਹੈ ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਰਵਾਨਾ ਹੋਣ ਜਾ ਰਹੀ ਹੈ ਔਰ ਇਸ ਮੌਕੇ ਤੇ ਪੰਜਾਬ ਦੇ ਗਵਰਨਰ ਪਹੁੰਚ ਰਹੇ ਨੇ। ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਔਜਲਾ ਵੀ ਇਸ ਸਮਾਗਮ ਦਾ ਹਿੱਸਾ ਨੇ ਔਰ ਉਹਨਾਂ ਵੱਲੋਂ ਵੀ ਇਸ ਟ੍ਰੇਨ ਨੂੰ ਇੱਥੋਂ ਸ਼ੁਰੂ ਕਰਵਾਉਣ ਦੇ ਲਈ ਕਈ ਉਪਰਾਲੇ ਕੀਤੇ ਗਏ। ਇਸ ਵੇਲੇ ਉਸੇ ਟ੍ਰੇਨ ਦੇ ਵਿੱਚ ਅਸੀਂ ਮੌਜੂਦ ਹਾਂ। ਔਜਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕ ਕਿ ਉਸ ਟ੍ਰੇਨ ਜਿਸ ਦਾ ਇੱਕ ਸੁਪਨਾ ਸੀ ਉਸ ਦੇ ਵਿੱਚ ਅਸੀਂ ਬੈਠ ਕੇ ਗੱਲਬਾਤ ਕਰ ਰਹੇ ਹਾਂ।
ਤੁਸੀਂ ਇਸ ਨੂੰ ਕਿੱਡੀ ਕੁ ਵੱਡੀ ਉਪਲਬਧੀ ਮੰਨਦੇ ਹੋ ਔਰ ਅੰਮ੍ਰਿਤਸਰ ਵਾਸੀਆਂ ਵਾਸਤੇ ਕਿੰਨਾ ਕੁ ਵੱਡਾ ਤੋਹਫਾ ਮੰਨਦੇ ਹੋ?
ਦੇਖੋ, ਮੈਂ ਇੱਕ ਮੰਨਦਾ ਕਿ ਗੁਰੂ ਨਗਰੀ ਵਾਸਤੇ ਇੱਕ ਜਿਹੜੇ ਇਤਿਹਾਸਿਕ ਪੰਨੇ ਕਹਿ ਸਕਦੇ ਆ ਕਿ ਇੱਕ ਅੱਛੀ ਚੀਜ਼ ਜਿਹੜੀ ਗੁਰੂ ਨਗਰੀ ਨੂੰ ਮਿਲਣ ਜਾ ਰਹੀ ਹੈ ਔਰ ਇਹ ਵੱਡੀ ਉਪਲਬਧੀ ਹੈ। ਲੋਕਾਂ ਨੇ ਸਾਡੇ 'ਚ ਯਕੀਨ ਕੀਤਾ ਔਰ ਅਸੀਂ ਤਨਦੇਹੀ ਦੇ ਨਾਲ ਕੰਮ ਕੀਤਾ, ਕਿਉਂਕਿ ਸਭ ਤੋਂ ਵੱਡੀ ਚੀਜ਼ ਹੁੰਦੀ ਤੁਸੀਂ ਵਕਾਲਤ ਕਰਨੀ। ਮੈਂ ਰੇਲਵੇ ਮਿਨਿਸਟਰ ਸਾਹਿਬ ਅਸ਼ਵਨੀ ਵੈਸ਼ਨਵ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਨੂੰ ਬਾਰ-ਬਾਰ ਮਿਲੇ ਔਰ ਬਾਰ-ਬਾਰ ਇਸ ਚੀਜ਼ ਦੀ ਵਕਾਲਤ ਕੀਤੀ ਕਿ ਇਹ ਬੜੀ ਜ਼ਰੂਰੀ ਹੈ ਸਾਡੇ ਵਾਸਤੇ, ਗੁਰੂ ਨਗਰੀ ਦੇ ਵਾਸਤੇ ਜਿਹੜੇ ਟੂਰਿਸਟ ਆਉਂਦੇ ਨੇ। ਸੋ ਉਹਨਾਂ ਨੇ ਇਹਦੀ ਮੇਰੀ ਮੰਗ ਮੰਨਦੇ ਹੋਏ ਉਹਨਾਂ ਨੇ ਸ਼ੁਰੂ ਕਰਾਈ ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ ਜਿਹੜੇ ਅੱਜ ਇਹਦਾ ਇਨੌਗਰੇਸ਼ਨ ਕਰਨ ਜਾ ਰਹੇ ਨੇ।
ਪਰ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਵੀ ਇਸ ਨੂੰ ਲੈ ਕੇ ਹੋਈ ਕਿ ਬੀਜੇਪੀ ਦਾ ਕਹਿਣਾ ਕਿ ਅਸੀਂ ਸਾਡੀ ਸਰਕਾਰ ਆ, ਅਸੀਂ ਉਪਰਾਲੇ ਕੀਤੇ, ਤੁਸੀਂ ਕਹਿ ਰਹੇ ਹੋ ਕਿ ਮੈਂ ਉਪਰਾਲੇ ਕੀਤੇ।
ਦੇਖੋ, ਗੱਲ ਇਹ ਹੈ, ਜਦੋਂ ਇਲੈਕਸ਼ਨ ਲੋਕ ਜਿਤਾਉਂਦੇ ਨੇ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਗੱਲਾਂ ਕਰਨ ਦੀ। ਠੀਕ ਹੈ, ਸਰਕਾਰ ਹੈ ਬੀਜੇਪੀ ਦੀ ਔਰ ਮੈਂ ਵੀ ਧੰਨਵਾਦ ਕਰ ਰਿਹਾ, ਉਹ ਵੀ ਧੰਨਵਾਦ ਕਰਨ ਇਸ ਗੱਲ ਦਾ। ਸਾਰੇ ਨੂੰ ਮੈਂ ਤਾਂ ਕਹਿੰਦਾ ਹਰ ਇੱਕ ਨੂੰ ਕਰਨਾ ਚਾਹੀਦਾ ਇਸ ਗੱਲ ਦਾ ਸ਼ੁਕਰੀਆ, ਕਿਉਂਕਿ ਇਹ ਚੀਜ਼ਾਂ ਦੇਖੋ ਪਬਲਿਕ ਦੇ ਵਾਸਤੇ ਅਸੀਂ ਬਣੇ ਆ। ਹੁਣ ਜੇ ਬੀਜੇਪੀ ਦੀ ਉੱਪਰ ਸਰਕਾਰ ਹੈ ਤੇ ਮੈਂ ਤੇ ਧੰਨਵਾਦ ਉਹਨਾਂ ਦਾ ਕਰ ਰਿਹਾ, ਪਰ ਜਿਹੜੇ ਕ੍ਰੈਡਿਟ ਵਾਰ ਦੀ ਗੱਲ ਨਹੀਂ, ਦੇਖੋ ਜਿਹਦੀ ਜ਼ਿੰਮੇਵਾਰੀ ਹੁੰਦੀ ਕੀ ਉਹਨੇ ਕੰਮ ਕੀਤਾ, ਆਪਾਂ ਉਹਦਾ ਕੰਮ ਕੀਤਾ ਆ। ਆਪਾਂ ਤੇ ਬਕਾਇਦਾ ਟਾਈਮਲਾਈਨ ਹੈਗੀ ਹਰ ਗੱਲ ਦੀ ਵੀ ਕਿਵੇਂ ਜਾਂਦੇ ਰਹੇ, ਕਿਵੇਂ ਪਾਰਲੀਮੈਂਟ 'ਚ ਬੋਲੇ, ਕਿਵੇਂ ਕਦੋਂ ਕਦੋਂ ਉਹਨਾਂ ਨੂੰ ਚਿੱਠੀਆਂ ਲਿਖੀਆਂ, ਕਦੋਂ ਕਦੋਂ ਮਿਲ ਕੇ ਗੱਲ ਕਹੀ ਹੈ। ਸੋ ਜਿਹੜਾ ਕੋਈ ਲੈਣਾ ਚਾਹੁੰਦਾ ਉਹਦੀ ਮਰਜ਼ੀ ਹੈ, ਬਟ ਮੈਂ ਇਹ ਕਹੂੰਗਾ ਇਹ ਕ੍ਰੈਡਿਟ ਜਿਹੜਾ ਗੁਰੂ ਨਗਰੀ ਨੂੰ ਜਾਂਦਾ ਹੈ ਉਹ ਬਹੁਤ ਉੱਤਮ ਹੈ। ਸਹੀ ਤੇ ਸਿਰਫ ਇੱਕ ਵਕਾਲਤ ਕਰ ਸਕਦੇ ਹਾਂ।
ਗੁਰੂ ਨਗਰੀ ਤੋਂ ਪਹਿਲਾਂ ਸ਼ਤਾਬਦੀ ਜਿਹੜੀ ਹੈ ਉਹ ਟ੍ਰੇਨ ਜਾਂਦੀ ਸੀ ਦਿੱਲੀ, ਉਹਦੇ 'ਚ ਔਰ ਇਸ ਦੇ ਵਿੱਚ ਅੰਤਰ ਕੀ ਹੈ?
ਇਹ 'ਚ ਕਾਫੀ ਅੰਤਰ ਹੈ। ਜਿਹੜੇ ਲੋਕ ਜਹਾਜ਼ 'ਚ ਸਫ਼ਰ ਕਰਨਾ ਚਾਹੁੰਦੇ ਪਰ ਕਰ ਨਹੀਂ ਸਕਦੇ, ਮਹਿੰਗਾ ਵੀ ਆ, ਇੱਕ ਤਾਂ ਉਹਨਾਂ ਲਈ ਸੌਖਾ ਹੈ, ਇੱਕ ਇਹ ਦਿਨੇ ਦਿਨੇ ਜਾਣੀ ਹੈ, ਟਾਈਮ ਇਹਦੇ 'ਚ ਘੱਟ ਸ਼ਤਾਬਦੀ ਨੂੰ ਘੱਟ ਲੱਗੇਗਾ।
ਟਾਈਮਿੰਗ ਕੀ ਹੈ ਜੀ?
ਇਹਦੀ 8 ਵਜੇ ਚੱਲਣਾ, 8:05 ਤੇ ਔਰ 1:30 ਵਜੇ ਨੇ ਪਹੁੰਚ ਜਾਣਾ। ਉਧਰੋਂ 2:30 ਵਜੇ ਚੱਲਣਾ ਤੇ 8:30 ਨੇ ਅੰਮ੍ਰਿਤਸਰ ਵਾਪਸ ਆ ਜਾਣਾ, 2:30-3 ਵਜੇ ਦਾ ਕਰੀਬ ਟਾਈਮ ਹੈ। ਸੋ ਮੇਰਾ ਮਕਸਦ ਕਹਿਣ ਦਾ ਇਹਦੀ ਜਿਹੜੀ ਟਾਈਮਿੰਗ ਹੈ ਨਾ ਉਹ ਬੜੀ ਸੂਟੇਬਲ ਟਾਈਮਿੰਗ ਹੈ, ਦਿਨੇ ਦਿਨੇ ਤੁਸੀਂ ਆ ਜਾ ਸਕਦੇ ਜੀ।
ਤਾਂ ਸਾਰੀਆਂ ਸੁਵਿਧਾਵਾਂ ਨੇ, ਗੁਰਜੀਤ ਔਜਲਾ ਨੇ ਵੀ ਸਾਰੀ ਕੁਆਲਿਟੀਆਂ ਦੱਸੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਆਮ ਲੋਕਾਂ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸੁਵਿਧਾਜਨਕ ਹੋਏਗੀ। ਸਿੱਧਾ ਰੁਖ ਕਰਦੇ ਹਾਂ, ਰਾਜੀਵ ਸ਼ਰਮਾ ਸਾਡੇ ਨਾਲ ਰੇਲਵੇ ਸਟੇਸ਼ਨ ਤੋਂ ਹੀ ਮੌਜੂਦ ਨੇ। ਰਾਜੀਵ, ਵੱਡਾ ਇੱਕ ਅਸੀਂ ਕਹਿ ਸਕਦੇ ਤੋਹਫਾ ਨਿਊ ਇਅਰ ਤੇ ਮਿਲਣ ਜਾ ਰਿਹਾ ਹੈ, ਇਹ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕੀ ਕੁਝ ਅੱਜ ਦਾ ਪ੍ਰੋਗਰਾਮ ਰਹੇਗਾ ਔਰ ਅਸੀਂ ਤਸਵੀਰਾਂ ਵੀ ਵੇਖ ਰਹੇ ਹਾਂ ਟ੍ਰੇਨ ਦੀਆਂ, ਕਿਸ ਤਰੀਕੇ ਦੇ ਨਾਲ ਸੁਵਿਧਾਵਾਂ ਦੇ ਨਾਲ ਇਹ ਰੇਲ ਪੂਰੀ ਲੈਸ ਹੈ।
ਬਿਲਕੁਲ ਗੁਰਜੋਤ, ਅਤਿ ਆਧੁਨਿਕ ਜਿਹੜੀਆਂ ਸੁਵਿਧਾਵਾਂ ਨੇ ਉਹਨਾਂ ਦੇ ਨਾਲ ਇਹ ਟ੍ਰੇਨ ਲੈਸ ਹੈ ਔਰ ਅੱਜ ਇਸ ਦੀ ਜਿਹੜੀ ਰਸਮੀ ਸ਼ੁਰੂਆਤ ਹੈ ਉਹ ਹੋਣ ਜਾ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਵਰਚੁਅਲੀ ਜਿਹੜੀ ਹੈ ਉਹ ਅਯੋਧਿਆ ਤੋਂ ਇਹਨਾਂ ਟ੍ਰੇਨਾਂ ਦੀ ਸ਼ੁਰੂਆਤ ਕਰਨਗੇ। ਤਾਂ ਅੰਮ੍ਰਿਤਸਰ ਦੇ ਜਿਹੜੇ ਨਿਵਾਸੀ ਨੇ ਉਹਨਾਂ ਦੇ ਲਈ ਤਾਂ ਇੱਕ ਵੱਡਾ ਤੋਹਫਾ ਹੈ ਹੀ ਹੈ, ਪਰ ਜਿਹੜੇ ਸੈਲਾਨੀ ਇੱਥੇ ਪਹੁੰਚਦੇ ਨੇ ਦੁਨੀਆ ਭਰ ਤੋਂ ਜਾਂ ਫਿਰ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਿਹੜੀ ਸੰਗਤ ਆਉਂਦੀ ਹੈ, ਤਾਂ ਉਹਨਾਂ ਦੇ ਲਈ ਇੱਕ ਵੱਡੀ ਸੁਵਿਧਾ ਜਿਹੜੀ ਹੈ ਉਹ ਸਾਬਤ ਜ਼ਰੂਰ ਹੋਏਗੀ ਇਹ ਟ੍ਰੇਨ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਉਸੇ ਟ੍ਰੇਨ ਦੇ ਬਿਲਕੁਲ ਅਸੀਂ ਬਾਹਰ ਮੌਜੂਦ ਹਾਂ ਔਰ ਬਕਾਇਦਾ ਤੌਰ ਤੇ ਡਿਜੀਟਲ ਜਿਹੜੀ ਡਿਸਪਲੇ ਹੈ ਉਹ ਟ੍ਰੇਨ ਦੇ ਬਾਹਰ ਇਸ ਦੇ ਬਾਰੇ ਪੂਰੀ ਡਿਟੇਲ ਤੁਸੀਂ ਦੇਖ ਸਕਦੇ ਕਿ ਅੰਮ੍ਰਿਤਸਰ ਤੋਂ ਦਿੱਲੀ ਇਹ ਜਿਹੜੀ ਟ੍ਰੇਨ ਜਾਣੀ ਹੈ ਔਰ ਰਸਤੇ ਦੇ ਵਿੱਚ ਕਿੱਥੇ ਕਿੱਥੇ ਜਿਹੜੇ ਸਟਾਪੇਜ ਹੋਣਗੇ ਉਸ ਦੀ ਵੀ ਜਿਹੜੀ ਜਾਣਕਾਰੀ ਹੈ ਦਿੱਤੀ ਜਾਂਦੀ ਹੈ ਕਿ ਫਗਵਾੜਾ, ਜਲੰਧਰ, ਲੁਧਿਆਣਾ, ਅੰਬਾਲਾ ਜਿੱਥੇ ਜਿੱਥੇ ਇਸ ਦੇ ਸਟਾਪੇਜ ਨੇ ਉਸ ਦੀ ਜਾਣਕਾਰੀ ਬਕਾਇਦਾ ਡਿਸਪਲੇ ਕੀਤੀ ਗਈ ਹੈ। ਤਾਂ ਟ੍ਰੇਨ ਦੇ ਅੰਦਰ ਦੀ ਤਸਵੀਰ ਪਹਿਲਾਂ ਵੀ ਸਾਂਝੀ ਕੀਤੀ ਸੀ, ਤਾਂ ਇੱਕ ਵਾਰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੰਮ੍ਰਿਤਸਰ ਦੇ ਇਸ ਵੇਲੇ 1 ਨੰਬਰ ਪਲੇਟਫਾਰਮ ਤੇ ਅਸੀਂ ਮੌਜੂਦ ਹਾਂ, ਜਿੱਥੋਂ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਣੀ ਹੈ। ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ, ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਔਜਲਾ ਔਰ ਹੋਰ ਕਈ ਸਿਆਸਤਦਾਨ ਜਿਹੜੇ ਨੇ ਉਹ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ। ਤਾਂ ਟ੍ਰੇਨ ਦੇ ਅੰਦਰ ਦੀ ਤਸਵੀਰ ਤੁਸੀਂ ਦੇਖੋ ਕਿ ਬਕਾਇਦਾ ਤੌਰ ਤੇ ਅਤਿ ਆਧੁਨਿਕ ਜਿਹੜੀਆਂ ਸੁਵਿਧਾਵਾਂ ਨੇ ਉਹਨਾਂ ਦੇ ਨਾਲ ਇਸ ਟ੍ਰੇਨ ਨੂੰ ਲੈਸ ਕੀਤਾ ਗਿਆ। ਤਾਂ ਬਕਾਇਦਾ ਜਿਹੜੇ ਇੱਥੇ ਜੇਕਰ ਕੋਈ ਖਾਣ ਪੀਣ ਦਾ ਸਮਾਨ ਹੈ ਤਾਂ ਉਹ ਇੱਥੇ ਜਿਹੜੇ ਹੌਟ ਕੇਸ ਬਣੇ ਹੋਏ ਨੇ ਉਹਨਾਂ ਦੇ ਵਿੱਚ ਰੱਖਿਆ ਜਾਂਦਾ, ਤਾਂ ਕਿ ਜਿਹੜੇ ਯਾਤਰੀ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹਨਾਂ ਨੂੰ ਗਰਮ ਜੋ ਹੈ ਉਹ ਪਰੋਸਿਆ ਜਾ ਸਕੇ। ਤਾਂ ਟ੍ਰੇਨ ਦੇ ਅੰਦਰ ਤੁਸੀਂ ਦੇਖੋ ਕਿ ਇਹ ਟ੍ਰੇਨ ਦੇ ਅੰਦਰ ਦੀ ਤਸਵੀਰ ਹੈ। ਔਰ ਕੁਝ ਦੇਰ ਪਹਿਲਾਂ ਜਦੋਂ ਅਸੀਂ ਗੁਰਜੀਤ ਔਜਲਾ ਦੇ ਨਾਲ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਜ਼ਿਆਦਾ ਪੈਸੇ ਖਰਚ ਕਰਕੇ ਹਵਾਈ ਜਹਾਜ਼ ਦਾ ਸਫ਼ਰ ਨਹੀਂ ਕਰ ਸਕਦੇ ਤਾਂ ਉਹਨਾਂ ਦੇ ਲਈ ਇੱਕ ਵੱਡੀ ਸੁਵਿਧਾ ਜਿਹੜੀ ਹੈ ਉਹ ਇਹ ਟ੍ਰੇਨ ਜ਼ਰੂਰ ਬਣੇਗੀ। ਤਾਂ ਜਿਹੜੇ ਯਾਤਰੀ ਅੱਜ ਪਹਿਲੇ ਦਿਨ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਮੈਮ, ਤੁਸੀਂ ਅੱਜ ਪਹਿਲੇ ਦਿਨ ਇਸ ਟ੍ਰੇਨ ਦੇ ਵਿੱਚ ਜਾ ਰਹੇ ਹੋ ਔਰ ਕਿੰਨਾ ਕੁ ਤੁਸੀਂ ਸਮਝਦੇ ਹੋ ਕਿ ਲੋਕਾਂ ਦੇ ਲਈ ਇਹ ਸੁਵਿਧਾ ਬਣ ਸਕਦੀ ਹੈ ਟ੍ਰੇਨ?
ਬਹੁਤ ਅੱਛੀ ਸੁਵਿਧਾ ਹੈ।
ਜਿਸ ਤਰ੍ਹਾਂ ਹੁਣੇ ਕੁਝ ਦੇਰ ਪਹਿਲਾਂ ਗੁਰਜੀਤ ਔਜਲਾ ਨਾਲ ਅਸੀਂ ਗੱਲ ਕਰ ਰਹੇ ਸੀ ਕਿ ਉਹ ਕਹਿੰਦੇ ਕਿ ਜੇਕਰ ਹਵਾਈ ਜਹਾਜ਼ 'ਚ ਕਿਸੇ ਨੇ ਜਾਣਾ ਉਹਦੇ ਲਈ ਪੈਸੇ ਵੀ ਵੱਧ ਖਰਚਣੇ ਪੈਂਦੇ ਆ ਔਰ ਇਸ ਟ੍ਰੇਨ ਦੇ ਵਿੱਚ ਹਵਾਈ ਜਹਾਜ਼ ਵਾਲੀਆਂ ਸੁਵਿਧਾਵਾਂ ਨੇ।
ਨਹੀਂ, ਬਿਲਕੁਲ ਠੀਕ ਹੈ।
ਤਾਂ ਇਹ ਯਾਤਰੀ ਜਿਹੜੇ ਅੱਜ ਪਹਿਲੇ ਦਿਨ ਜਿਹੜੀ ਪਹਿਲੀ ਟ੍ਰੇਨ ਹੈ ਉਸ ਦੇ ਵਿੱਚ ਜਾਣ ਦੇ ਲਈ ਪਹੁੰਚ ਚੁੱਕੇ ਨੇ ਔਰ ਅੱਜ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਜ਼ਰੂਰ ਕਿਉਂਕਿ ਸ਼ੁਰੂਆਤ ਹੋਣ ਜਾ ਰਹੀ ਹੈ, ਇਸ ਕਰਕੇ ਸਮਾਗਮ ਰੱਖਿਆ ਗਿਆ, ਤਾਂ 11 ਵਜੇ ਦੇ ਆਸ-ਪਾਸ ਸਮਾਗਮ ਜੋ ਹੈ ਉਹ ਸ਼ੁਰੂ ਹੋਏਗਾ। ਪਰ ਅਮੂਮਨ ਜਿਹੜੀ ਇਸ ਟ੍ਰੇਨ ਦੀ ਟਾਈਮਿੰਗ ਹੈ ਉਹ 8:15 ਵਜੇ ਜੋ ਹੈ ਅੰਮ੍ਰਿਤਸਰ ਤੋਂ ਰਵਾਨਾ ਹੋਏਗੀ ਔਰ 1:15 ਵਜੇ ਦੇ ਆਸ-ਪਾਸ ਇਹ ਦਿੱਲੀ ਪਹੁੰਚੇਗੀ। ਤਾਂ ਇੱਥੇ ਤੁਸੀਂ ਦੇਖੋ ਕਿ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਹਰ ਇੱਕ ਬੋਗੀ ਦੇ ਵਿੱਚ ਜਿਹੜੇ ਨੇ ਉਹ ਲੱਗੇ ਹੋਏ ਨੇ ਔਰ ਇਹ ਟ੍ਰੇਨ ਦੇ ਅੰਦਰ ਦੀ ਜਿਹੜਾ ਇਸ ਵੇਲੇ ਅਸੀਂ ਜਿਹੜਾ ਦਿਖਾ ਰਹੇ ਹਾਂ ਤੁਹਾਨੂੰ ਤਸਵੀਰ, ਇਸ ਦੇ ਨਾਲ ਨਾਲ ਦੂਸਰੇ ਪਾਸੇ ਐਗਜ਼ੀਕਿਊਟਿਵ ਜਿਹੜੀ ਕਲਾਸ ਹੈ, ਕੋਚਸ ਜਿਹੜੇ ਨੇ ਉਹ ਵੀ ਇਸ ਟ੍ਰੇਨ ਦੇ ਵਿੱਚ ਮੌਜੂਦ ਹੋਣਗੇ। ਤਾਂ ਅਸੀਂ ਗੱਲਬਾਤ ਵੀ ਜ਼ਰੂਰ ਨਾਲ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਲੋਕ ਪਹਿਲੇ ਦਿਨ ਇਸ ਦੇ ਵਿੱਚ ਸਫ਼ਰ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਪਹਿਲੇ ਦਿਨ ਅੱਜ ਇਸ ਟ੍ਰੇਨ ਦੇ ਵਿੱਚ ਤੁਸੀਂ ਵੀ ਜਾ ਰਹੇ ਹੋ, क्या कहना चाहेंगे आप?
हम बहुत ही एक्साइटेड है इस ट्रेन के लिए। पहली बार Vande Bharat एक्सप्रेस में मैं बैठ रहा हूँ और एकदम से ऐसा फील आ रहा है कि हमारा भारत प्रधानमंत्री नरेंद्र मोदी जी के नेतृत्व में एकदम से बहुत आगे बढ़ रहा है और धीरे धीरे भारत के हर शहर से ऐसी गाड़ी शुरू हो जिससे यात्रियों के लिए।
और इस ट्रेन में बैठ के आपको हवाई जहाज वाली फीलिंग आ रही है?
हाँ, एकदम लग्जरियस फीलिंग आ रही है सर। हमें एकदम हर प्रकार की सुविधा है और एकदम कंफर्टेबल सीट्स है इसमें बहुत अच्छा लग रहा है हमें।
ਤਾਂ ਬਿਲਕੁਲ ਜਿਹੜਾ ਕੰਫਰਟ ਲੈਵਲ ਹੈ ਉਸ ਨੂੰ ਦਿਮਾਗ ਦੇ ਵਿੱਚ ਰੱਖ ਕੇ ਹੀ ਇਸ ਟ੍ਰੇਨ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਯਾਤਰੀ ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਸਫ਼ਰ ਕਰਨਗੇ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਥਕਾਵਟ ਮਹਿਸੂਸ ਨਾ ਹੋਵੇ ਔਰ ਕਿਸੇ ਤਰ੍ਹਾਂ ਦਾ ਜਿਸ ਤਰ੍ਹਾਂ ਹੋਰ ਟ੍ਰੇਨਾਂ ਦੇ ਵਿੱਚ ਅਸੀਂ ਸਫ਼ਰ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਭੀੜ ਭੜੱਕਾ ਜਿਹੜਾ ਉਹ ਦੇਖਣ ਨੂੰ ਮਿਲਦਾ। ਹਾਲਾਂਕਿ ਅੰਮ੍ਰਿਤਸਰ ਤੋਂ ਪਹਿਲਾਂ ਜੇਕਰ ਅਸੀਂ ਟ੍ਰੇਨਾਂ ਦੀ ਗੱਲ ਕਰੀਏ ਤਾਂ ਸ਼ਤਾਬਦੀ ਜਿਹੜੀ ਐਕਸਪ੍ਰੈਸ ਹੈ ਉਹ ਜਾਂਦੀ ਸੀ, ਤਾਂ ਜਿਹੜੇ ਵਾਸ਼ਰੂਮ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਬੜੇ ਸਾਫ਼ ਸੁਥਰੇ ਜਿਹੜੇ ਨੇ ਉਹ ਇਸ ਟ੍ਰੇਨ ਦੇ ਵਿੱਚ ਤਿਆਰ ਕੀਤੇ ਗਏ ਨੇ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਗੁਰਜੀਤ ਔਜਲਾ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਹਵਾਈ ਜਹਾਜ਼ ਦੇ ਸਫ਼ਰ ਵਰਗਾ ਸਫ਼ਰ ਇਸ ਟ੍ਰੇਨ ਦੇ ਵਿੱਚ ਜੋ ਹੈ ਯਾਤਰੀਆਂ ਨੂੰ ਉਪਲਬਧ ਕੀਤਾ ਜਾਏਗਾ, ਤਾਂ ਸਾਫ਼ ਸਫਾਈ ਦਾ ਵੀ ਖਾਸ ਧਿਆਨ ਜਿਹੜਾ ਉਹ ਇਸ ਟ੍ਰੇਨ ਦੇ ਵਿੱਚ ਰੱਖਿਆ ਗਿਆ। ਇਸ ਤੋਂ ਇਲਾਵਾ ਜੋ ਖਾਣ ਪੀਣ ਦਾ ਸਮਾਨ ਯਾਤਰੀਆਂ ਨੂੰ ਦਿੱਤਾ ਜਾਣਾ ਹੈ ਉਸ ਦੀ ਵੀ ਜਿਹੜੀ ਸਾਫ਼ ਸਫਾਈ ਔਰ ਫਰੈਸ਼ ਜਿਹੜਾ ਫੂਡ ਹੈ ਉਹ ਯਾਤਰੀਆਂ ਤੱਕ ਪਹੁੰਚੇ, ਉਸ ਦੇ ਲਈ ਵੀ ਇਸ ਟ੍ਰੇਨ ਦੇ ਵਿੱਚ ਹੌਟ ਕੇਸਿਸ ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ ਇਹ ਟ੍ਰੇਨ ਦੇ ਉਸ ਹਿੱਸੇ ਵਾਲੇ ਪਾਸੇ ਹੁਣ ਅਸੀਂ ਜਾ ਰਹੇ ਹਾਂ ਜਿਹੜਾ ਕਿ ਐਗਜ਼ੀਕਿਊਟਿਵ ਕਲਾਸ ਹੈ, ਤਾਂ ਉਸ ਦੇ ਵਿੱਚ ਕਿਸ ਤਰੀਕੇ ਦੀਆਂ ਸੁਵਿਧਾਵਾਂ ਨੇ। ਹਾਲਾਂਕਿ ਗੁਰਜੀਤ ਔਜਲਾ ਜੋ ਜਾਣਕਾਰੀ ਦੇ ਰਹੇ ਸੀ ਕਿ ਇਸ ਦੇ ਵਿੱਚ 360 ਡਿਗਰੀ ਜਿਹੜੀਆਂ ਸੀਟਾਂ ਨੇ ਉਹ ਵੀ ਘੁੰਮ ਸਕਦੀਆਂ ਨੇ, ਤਾਂ ਲੋਕ ਜਿਹੜੇ ਨੇ ਉਹ ਇੱਕ ਦੂਸਰੇ ਦੇ ਆਮੋ ਸਾਹਮਣੇ ਬੈਠ ਕੇ ਗੱਲਬਾਤ ਕਰ ਸਕਦੇ ਨੇ। ਤਾਂ ਇਸ ਟ੍ਰੇਨ ਦੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ। ਰਸਮੀ ਸ਼ੁਰੂਆਤ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੀ ਜਾਣੀ ਹੈ ਔਰ 11 ਵਜੇ ਦੇ ਆਸ-ਪਾਸ ਜਿਹੜਾ ਸਮਾਗਮ ਹੈ ਉਹ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਹੋਏਗਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਹਿਲੇ ਕੋਚ ਦੇ ਵਿੱਚ ਅਸੀਂ ਤਸਵੀਰਾਂ ਦਿਖਾ ਰਹੇ ਸੀ ਉਸ ਦੇ ਵਿੱਚ ਤਿੰਨ ਜਿਹੜੀਆਂ ਸੀਟਾਂ ਸੀ ਔਰ ਇਸ ਜਿਹੜਾ ਐਗਜ਼ੀਕਿਊਟਿਵ ਕਲਾਸ ਹੈ ਉਸ ਦੇ ਵਿੱਚ ਦੋ ਸੀਟਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਇਹੀ ਸੀਟਾਂ ਜਿਹੜੀਆਂ ਨੇ ਉਹ ਘੁੰਮ ਵੀ ਸਕਦੀਆਂ ਨੇ। ਤਾਂ ਇਹ ਉਸ ਟ੍ਰੇਨ ਦੀ ਤਸਵੀਰ ਹੈ ਜੋ ਇੱਕ ਹੁਣ ਤੱਕ ਸੁਪਨਾ ਸੀ ਪੰਜਾਬੀਆਂ ਦੇ ਲਈ ਕਿ Vande Bharat Train ਜਿਹੜੀ ਹੈ ਕਦੋਂ ਸ਼ੁਰੂ ਹੋਏਗੀ ਔਰ ਕਿਸ ਤਰੀਕੇ ਦੇ ਨਾਲ ਉਸ ਟ੍ਰੇਨ ਦੇ ਵਿੱਚ ਜਿਹੜੀਆਂ ਸੁਵਿਧਾਵਾਂ ਨੇ ਉਹ ਹੋਣਗੀਆਂ। ਤਾਂ ਅਸੀਂ ਸਭ ਤੋਂ ਪਹਿਲਾਂ ਉਸ ਟ੍ਰੇਨ ਦੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਨੂੰ ਜੋ ਹੈ ਅੱਜ ਸ਼ੁਰੂ ਕੀਤਾ ਜਾਣਾ ਹੈ ਔਰ ਅੱਜ ਤੋਂ ਬਾਅਦ ਹਫਤੇ ਦੇ ਵਿੱਚ ਸਿਰਫ ਸ਼ੁੱਕਰਵਾਰ ਨੂੰ ਛੱਡ ਕੇ ਬਾਕੀ ਸਾਰੇ ਦਿਨ ਜਿਹੜੇ ਨੇ ਉਹ ਇਹ ਟ੍ਰੇਨ ਜਿਹੜੀ ਹੈ ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਰਵਾਨਾ ਹੋਏਗੀ। ਔਰ ਟ੍ਰੇਨ ਦੇ ਅੰਦਰ ਦੀ ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟ੍ਰੇਨ ਜੋ ਹੈ ਬਿਲਕੁਲ ਜਿਸ ਤਰੀਕੇ ਦੇ ਨਾਲ ਗੁਰਜੀਤ ਔਜਲਾ ਵੀ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਹਵਾਈ ਜਹਾਜ਼ ਦਾ ਜਿਹੜਾ ਸਫ਼ਰ ਹੈ ਉਸ ਦੇ ਲਈ ਵੱਧ ਪੈਸੇ ਖਰਚ ਕਰਨੇ ਪੈਂਦੇ ਨੇ ਔਰ ਜੇਕਰ ਇਸ ਟ੍ਰੇਨ ਦੇ ਵਿੱਚ ਯਾਤਰੀ ਸਫ਼ਰ ਕਰਦੇ ਨੇ ਤਾਂ ਘੱਟ ਪੈਸਿਆਂ ਦੇ ਵਿੱਚ ਔਰ ਘੱਟ ਸਮੇਂ ਦੇ ਵਿੱਚ ਉਹ ਦਿੱਲੀ ਜਾ ਸਕਦੇ ਨੇ। ਸਰ, ਕੀ ਕਹਿਣਾ ਚਾਹੋਗੇ, ਟ੍ਰੇਨ ਅੱਜ ਪਹਿਲੇ ਦਿਨ ਜਿਹੜੀ ਜਾ ਰਹੀ, ਤੁਸੀਂ ਵੀ ਉਸ ਦੇ ਵਿੱਚ ਇਸ ਵੇਲੇ ਬੈਠੇ ਹੋਏ ਹੋ, क्या कहना चाहेंगे ਸਰ?
सर, अच्छी फीलिंग है, एक नई शुरुआत है। मैं समझता हूँ अमृतसर प्लस पंजाब के लिए एक बड़ी सौगात है जो नए साल में मिलने जा रहा है और हम इसका सरकार का और सभी का धन्यवाद करता हूँ।
ट्रेन में बैठ के हवाई जहाज वाली फीलिंग?
जी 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 बिल्कुल।
ਤਾਂ ਹਰ ਕੋਈ ਖੁਸ਼ੀ ਜ਼ਾਹਿਰ ਕਰ ਰਿਹਾ ਔਰ ਸਰਕਾਰ ਦਾ ਧੰਨਵਾਦ ਵੀ ਕਰ ਰਿਹਾ ਕਿ ਅੰਮ੍ਰਿਤਸਰ ਦੇ ਲੋਕਾਂ ਦੇ ਲਈ, ਔਰ ਖਾਸ ਤੌਰ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਦੁਨੀਆ ਭਰ ਤੋਂ ਜਿਹੜੇ ਸ਼ਰਧਾਲੂ ਨੇ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਹੋਰ ਕਈ ਐਸੀਆਂ ਥਾਵਾਂ ਨੇ, ਵਾਹਗਾ ਬਾਰਡਰ ਹੈ, ਜਲਿਆਂਵਾਲਾ ਬਾਗ, ਜਿੱਥੇ ਕਿ ਸੈਲਾਨੀ ਜੋ ਨੇ ਉਹ ਪਹੁੰਚਦੇ ਨੇ ਤਾਂ ਹਵਾਈ ਜਹਾਜ਼ ਜਾਂ ਹੋਰ ਜਿਹੜੀਆਂ ਟ੍ਰੇਨਾਂ ਨੇ ਉਸ ਦੇ ਰਾਹੀਂ ਸਫ਼ਰ ਕਰਕੇ ਇੱਥੇ ਆਉਂਦੇ ਸੀ, ਪਰ ਹੁਣ ਇਸ ਰੇਲ ਗੱਡੀ ਦੀ ਜਿਹੜੀ ਸੁਵਿਧਾ ਹੈ ਉਹ ਉਹਨਾਂ ਦੇ ਲਈ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ ਔਰ ਇਸ ਦੀ ਮਦਦ ਦੇ ਨਾਲ ਲੋਕ ਘੱਟ ਸਮੇਂ ਦੇ ਵਿੱਚ ਜਿਹੜਾ ਉਹ ਅੰਮ੍ਰਿਤਸਰ ਤੋਂ ਦਿੱਲੀ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰ ਸਕਦੇ ਨੇ। ਜੀ ਗੁਰਜੋਤ।
ਜੀ ਜੀ ਬਿਲਕੁਲ ਰਾਜੀਵ, ਤੁਸੀਂ ਤਮਾਮ ਤਸਵੀਰਾਂ ਦਿਖਾਈਆਂ ਔਰ ਇਸ ਤੋਂ ਸਾਫ਼ ਤੌਰ ਤੇ ਅੰਦਾਜ਼ਾ ਲੱਗਦਾ ਹੈ ਕਿ ਯਾਤਰੀ ਕਿੰਨੇ ਜ਼ਿਆਦਾ ਖੁਸ਼ ਨੇ ਔਰ ਉਹਨਾਂ ਨੂੰ ਲੱਗਦਾ ਹੈ ਕਿ ਬਿਲਕੁਲ ਕੰਫਰਟੇਬਲ ਇਹ ਸਫ਼ਰ ਰਹੇਗਾ। ਬਹੁਤ ਘੱਟ ਸਮੇਂ ਦੇ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਦਾ ਇਹ ਸਫ਼ਰ ਰਹਿਣ ਵਾਲਾ ਹੈ। ਤਾਂ 11 ਵਜੇ ਸ਼ੁਰੂਆਤ ਹੋਣੀ ਹੈ, ਫਿਰ ਤੋਂ ਰੁਖ ਕਰਾਂਗੇ। ਰਾਜੀਵ, ਫਿਲਹਾਲ ਸ਼ੁਕਰੀਆ ਹੈ ਬਹੁਤ ਬਹੁਤ ਤਮਾਮ ਤਸਵੀਰਾਂ ਦਿਖਾਉਣ ਦੇ ਲਈ, ਤਮਾਮ ਜਾਣਕਾਰੀ ਦੇ ਲਈ। ਤਾਂ 11 ਵਜੇ ਦਾ ਸਮਾਂ ਰੱਖਿਆ ਗਿਆ ਹੈ। ਦੱਸ ਦਈਏ ਕਿ ਅਯੋਧਿਆ ਦੇ ਵਿੱਚ PM Narendra Modi ਰਹਿਣਗੇ, ਉੱਥੋਂ ਉਦਘਾਟਨ ਕਰਨਗੇ, ਪਰ ਇੱਥੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੋਂ ਇਲਾਵਾ ਸਾਂਸਦ ਗੁਰਜੀਤ ਔਜਲਾ ਰਹਿਣਗੇ। ਤਾਂ ਵੱਖੋ-ਵੱਖ ਮਹਿਮਾਨ ਜਿਹੜੇ ਨੇ ਇੱਥੇ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਜਾਏਗੀ। ਹਰੀ ਝੰਡੀ ਦੇ ਕੇ ਰਵਾਨਾ ਅੱਜ ਪਹਿਲੀ ਵਾਰ ਕੀਤਾ ਜਾਏਗਾ ਇਸ ਟ੍ਰੇਨ ਨੂੰ ਔਰ 1 ਤਰੀਕ ਤੋਂ ਯਾਨੀ ਕਿ ਨਵੇਂ ਸਾਲ ਤੋਂ ਇਹ ਯਾਤਰੀਆਂ ਦੇ ਲਈ ਆਮ ਜਿਹੜੀ ਹੈ ਉਹ Vande Bharat ਐਕਸਪ੍ਰੈਸ ਰਵਾਨਾ ਹੋਇਆ ਕਰੇਗੀ 8:30 ਵਜੇ ਸਵੇਰੇ ਅੰਮ੍ਰਿਤਸਰ ਤੋਂ ਔਰ ਪੂਰਾ ਸਮਾਂ ਜਿਹੜਾ ਦਿੱਲੀ ਪਹੁੰਚਣ ਦਾ ਹੈ ਤਾਂ 1:30 ਵਜੇ ਦਾ ਹੈ, ਯਾਨੀ ਕਿ ਕਰੀਬ 5.5 ਘੰਟੇ ਦਾ ਇਹ ਸਮਾਂ ਲੱਗਿਆ ਕਰੇਗਾ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ। ਅੱਗੇ ਵਧਦੇ ਹਾਂ, ਉਧਰ ਸਾਬਕਾ ਕਾਂਗਰਸ ਵਿਧਾਇਕ ਜੋਗਿੰਦਰਪਾਲ ਭੋਆ ਹਸਪਤਾਲ ਦੇ ਵਿੱਚ ਦਾਖਲ ਨੇ। ਦੱਸਦੇ ਕਿ ਗ੍ਰਿਫਤਾਰੀ ਤੋਂ ਬਾਅਦ ਮੈਡੀਕਲ ਕਰਾਉਣ ਦੇ ਲਈ ਪੁਲਿਸ ਇਹਨਾਂ ਨੂੰ ਲਿਆਈ ਸੀ, ਤਾਂ ਮੈਡੀਕਲ ਕਰਾਉਣ ਤੋਂ ਬਾਅਦ ਹਸਪਤਾਲ ਦੇ ਵਿੱਚ ਇਹਨਾਂ ਨੂੰ ਐਡਮਿਟ ਕਰ ਦਿੱਤਾ ਗਿਆ ਹੈ। ਸ਼ੂਗਰ ਦੀ ਬਿਮਾਰੀ ਤੋਂ ਪੀੜਤ ਨੇ ਭੋਆ। 2017 ਦੇ ਵਿੱਚ ਦੱਸਦੀ ਕਿ ਬਾਈਪਾਸ ਸਰਜਰੀ ਇਹਨਾਂ ਦੀ ਹੋ ਚੁੱਕੀ ਹੈ ਔਰ ਫਿਲਹਾਲ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਨੇ ਭੋਆ ਔਰ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮਾਂ ਦੇ ਚੱਲਦੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਨਾਜਾਇਜ਼ ਮਾਈਨਿੰਗ ਰੋਕਣ ਦੇ ਲਈ ਆਈ ਟੀਮ ਦੇ ਨਾਲ ਬਦਸਲੂਕੀ ਕੀਤੀ ਗਈ ਸੀ। ਇਹ ਸਾਰੇ ਇਲਜ਼ਾਮ ਕਾਂਗਰਸ ਵਿਧਾਇਕ ਤੇ ਲੱਗੇ ਨੇ, ਜਿਨ੍ਹਾਂ ਦੇ ਤਹਿਤ ਗ੍ਰਿਫਤਾਰੀ ਹੋਈ ਹੈ। ਪਰ ਹਸਪਤਾਲ ਦੀ ਮੈਡੀਕਲ ਲਈ ਟੀਮ ਨੇ ਲਿਆਂਦਾ ਇਹਨਾਂ ਨੂੰ, ਪਰ ਉੱਥੇ ਹੀ ਐਡਮਿਟ ਕੀਤਾ ਗਿਆ ਹੈ। ਔਰ ਖਾਸ ਤੌਰ ਤੇ ਦੱਸ ਦਈਏ ਕਿ ਇਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਬਾਈਪਾਸ ਸਰਜਰੀ ਇਹਨਾਂ ਦੀ ਹੋ ਚੁੱਕੀ ਹੈ, ਤਾਂ ਇਸ ਕਰਕੇ ਐਡਮਿਟ ਕੀਤਾ ਗਿਆ ਹੈ ਔਰ ਹੈਲਥ ਅਸੀਂ ਕਹਿ ਸਕਦੇ ਕਿ ਸਟੇਬਲ ਨਹੀਂ ਸੀ, ਜਿਸ ਦੇ ਕਰਕੇ ਇਹਨਾਂ ਨੂੰ ਭਰਤੀ ਕੀਤਾ ਗਿਆ ਹਸਪਤਾਲ ਦੇ ਵਿੱਚ ਔਰ ਮੈਡੀਕਲ ਕਰਾਉਣ ਦੇ ਲਈ ਪੁਲਿਸ ਟੀਮ ਲੈ ਕੇ ਆਈ ਸੀ। ਜਿਵੇਂ ਰੂਲ ਹੈ ਔਰ ਗ੍ਰਿਫਤਾਰੀ ਤੋਂ ਬਾਅਦ ਮੈਡੀਕਲ ਹੁੰਦਾ ਹੈ, ਤਾਂ ਫਿਲਹਾਲ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ। ਦੱਸ ਦਈਏ ਕਿ ਇਲਜ਼ਾਮ ਇਹ ਨੇ ਕਿ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਹੈ, ਨਾਜਾਇਜ਼ ਮਾਈਨਿੰਗ ਰੋਕਣ ਆਈ ਸੀ ਟੀਮ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਇਹ ਇਲਜ਼ਾਮ ਇਹਨਾਂ ਤੇ ਲੱਗੇ ਨੇ।
ਸਰ, ਜਿਹੜਾ ਤੁਹਾਡੇ ਤੇ ਪਰਚਾ ਹੋਇਆ ਦਰਜ ਕੀਤਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਦੋਂ ਜ਼ਬਾਨ ਤੋਂ ਆਏਗੀ, ਫਿਰ ਦੱਸਾਂਗਾ।
ਕੋਈ ਕਹਿੰਦੇ ਕਿ ਰੰਜਿਸ਼। ਸਰ, ਜਿਹੜਾ ਤੁਹਾਡੇ ਤੇ ਪਰਚਾ ਹੋਇਆ ਦਰਜ ਕੀਤਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਦੋਂ ਜ਼ਬਾਨ ਤੋਂ ਆਏਗੀ, ਫਿਰ ਦੱਸਾਂਗਾ।
ਕੋਈ ਕਹਿੰਦੇ ਕਿ ਰੰਜਿਸ਼।
ਦੇਖੋ, ਅੱਜ ਮਾਈਨਿੰਗ ਵਿਭਾਗ ਤੇ ਪੁਲਿਸ ਦੀ ਇੱਕ ਸਾਂਝੀ ਕਾਰਵਾਈ ਦੌਰਾਨ ਤਾਰਾਗੜ੍ਹ ਪੁਲਿਸ ਸਟੇਸ਼ਨ ਦੇ ਅੰਦਰ, ਜਿਹੜਾ ਕਿ ਰਾਵੀ ਦਰਿਆ ਦੇ ਨੇੜੇ ਦਾ ਏਰੀਆ ਪੈਂਦਾ ਹੈਗਾ, ਉੱਥੇ ਜਿਹੜੇ ਹੈਗੇ ਆ ਕ੍ਰਸ਼ਰ ਜਿਹੜਾ ਹੈਗਾ ਆ, ਉਹਨੂੰ ਓਨ ਕਰਦੇ ਆ ਸ਼੍ਰੀ ਜੋਗਿੰਦਰਪਾਲ ਭੋਆ, ਜਿਹੜੇ ਐਕਸ ਐਮਐਲਏ ਆ, ਉਹਨਾਂ ਦੀ ਤੇ ਉਹਨਾਂ ਦੀ ਫੈਮਿਲੀ, ਇਹ ਸਾਰੇ ਪਾਰਟਨਰ ਨੇ ਉਹਦੇ ਵਿੱਚ। ਔਰ ਉਸ ਮੌਕੇ ਦੇ ਉੱਤੋਂ ਜਿਹੜਾ ਜਿੱਥੇ ਕ੍ਰਸ਼ਰ ਆ, ਕ੍ਰਸ਼ਰ ਦੇ ਨਾਲ ਨਾਲ ਬਹੁਤ ਡੂੰਘੀ ਜਗ੍ਹਾ ਦੇ ਵਿੱਚ ਮੌਕੇ ਦੇ ਉੱਤੇ ਜਿਹੜੀ ਹੈਗੀ ਆ, ਉੱਥੇ ਇਲੀਗਲ ਮਾਈਨਿੰਗ ਹੋ ਰਹੀ ਸੀਗੀ। ਸਾਂਝੇ ਆਪਰੇਸ਼ਨ ਦੇ ਦੌਰਾਨ ਉੱਥੋਂ ਇੱਕ ਪੋਕਲੇਨ ਮਸ਼ੀਨ ਤੇ ਇੱਕ ਟਿੱਪਰ ਜਿਹੜਾ ਹੈਗਾ ਲੋਡ ਕਰਦੇ ਹੋਏ ਉੱਥੇ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ ਉਹ ਪਾਏ ਗਏ ਆ। ਔਰ ਮੌਕੇ ਦੇ ਉੱਤੇ ਹੀ ਜਿਹੜੇ ਆ ਜੋਗਿੰਦਰਪਾਲ ਭੋਆ ਇਹ ਆਏ ਆ, ਪੁਲਿਸ ਦੀ ਪਾਰਟੀ ਨਾਲ ਇਹਨਾਂ ਨੇ ਜਿਹੜੀ ਹੈਗੀ ਆ ਮਜ਼ਾਹਮਤ ਕੀਤੀ ਆ ਔਰ ਉਹਨਾਂ ਦੇ ਸਰਕਾਰੀ ਜਿਹੜਾ ਕੰਮਕਾਜ ਉਹਦੇ 'ਚ ਦਖਲਅੰਦਾਜ਼ੀ ਕੀਤੀ ਆ, ਕਿਉਂਕਿ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀਗੀ। ਗੈਰ ਕਾਨੂੰਨੀ ਮਾਈਨਿੰਗ ਦੇ ਮੱਦੇਨਜ਼ਰ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਸੀ। ਇਸ ਤੋਂ ਇਲਾਵਾ ਜਿਹੜੀ ਪੁਲਿਸ ਦੇ ਨਾਲ ਇਹਨਾਂ ਨੇ ਬਦਸਲੂਕੀ ਕੀਤੀ ਆ, ਜਿਹੜਾ ਕੰਮ 'ਚ ਵਿਘਨ ਪਾਇਆ, ਉਹਨਾਂ ਦੋਸ਼ਾਂ ਦੇ ਅਧੀਨ ਵੀ ਇਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨਾਲ ਇੱਕ ਹੋਰ ਇੱਕ ਇਹਨਾਂ ਦਾ ਸਾਥੀ ਹੈ ਲਾਡੀ, ਉਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ। ਮਾਈਨਿੰਗ ਵਿਭਾਗ ਨੇ ਉਹ ਸਾਰੇ ਏਰੀਏ ਦੀ ਨਿਸ਼ਾਨਦੇਹੀ ਕੀਤੀ ਆ। ਉਹ ਤਕਰੀਬਨ ਜਿਹੜਾ ਹੈਗਾ ਆ 90 ਬਾਏ 200 ਫੁੱਟ ਦਾ ਜਿਹੜਾ ਹੈਗਾ ਗਹਿਰਾ, ਬਹੁਤ ਗਹਿਰਾ ਜਿਹੜਾ ਖੱਡਾ ਪੱਟਿਆ ਹੋਇਆ, ਉਹਦੇ ਅੰਦਰ ਪੋਕਲੇਨ ਮਸ਼ੀਨਾਂ ਕੰਮ ਕਰ ਰਹੀਆਂ। ਸੋ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਮਸਲਾ ਸੀਗਾ।
ਫੋਨ ਲਾਈਨ ਤੇ ਨੇ ਸੁਖਜਿੰਦਰ, ਕੀ ਕੁਝ ਜਾਣਕਾਰੀ ਹੈ? ਔਰ ਪੁਲਿਸ ਕਹਿ ਰਹੀ ਹੈ ਕਿ ਬਦਸਲੂਕੀ ਕੀਤੀ ਗਈ ਹੈ ਇਹਨਾਂ, ਇਸ ਕਰਕੇ ਗ੍ਰਿਫਤਾਰੀ ਹੋਈ ਹੈ, ਜਿਸ ਤੋਂ ਬਾਅਦ ਇਹ ਹਸਪੀਟਲ ਦੇ ਵਿੱਚ ਇਸ ਵੇਲੇ ਐਡਮਿਟ ਨੇ।
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਕੱਲ ਪੁਲਿਸ ਅਤੇ ਮਾਈਨਿੰਗ ਵਿਭਾਗ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਜਿਹੜਾ ਆ ਮੈਡੀਕਲ ਦੇ ਲਈ ਪੁਲਿਸ ਜਿਹੜੀ ਆ ਸਾਬਕਾ ਵਿਧਾਇਕ ਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਈ ਸੀਗੀ, ਜਿੱਥੇ ਕਿ ਉਹਨਾਂ ਨੂੰ ਐਡਮਿਟ ਕਰ ਲਿਆ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਬਾਈਪਾਸ ਸਰਜਰੀ ਹੋ ਚੁੱਕੀ ਹੈ ਔਰ ਕਈ ਬਿਮਾਰੀਆਂ ਦੇ ਨਾਲ ਇਹ ਗ੍ਰਸਤ ਨੇ, ਜਿਹਦੇ ਕਰਕੇ ਇਹਨਾਂ ਨੂੰ ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਗਿਆ ਸੀਗਾ। ਹੁਣ ਥੋੜੀ ਦੇਰ ਬਾਅਦ ਜਿਹੜਾ ਆ ਸਾਬਕਾ ਵਿਧਾਇਕ ਜੋਗਿੰਦਰਪਾਲ ਅਤੇ ਉਹਨਾਂ ਦੇ ਸਾਥੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਉੱਥੇ ਪੁਲਿਸ ਵੱਲੋਂ ਰਿਮਾਂਡ ਲਿਆ ਜਾਂਦਾ ਜਾਂ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਂਦਾ, ਆਹ ਵੇਖਣ ਵਾਲੀ ਗੱਲ ਹੋਏਗੀ। ਫਿਲਹਾਲ ਜਿਹੜਾ ਵਿਧਾਇਕ ਜੋਗਿੰਦਰਪਾਲ ਨੇ, ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਦੀ ਨਿਗਰਾਨੀ ਹੇਠ ਰੱਖਿਆ ਗਿਆ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੁਖਜਿੰਦਰ ਤਮਾਮ ਜਾਣਕਾਰੀ ਲਈ। ਹਾਲਾਂਕਿ ਜਦੋਂ ਸਾਬਕਾ ਵਿਧਾਇਕ ਨਾਲ ਗੱਲ ਕੀਤੀ ਗਈ ਤੇ ਪੁੱਛਿਆ ਗਿਆ ਕਿ ਕੁਝ ਕਹਿਣਾ ਚਾਹੋਗੇ ਗ੍ਰਿਫਤਾਰੀ ਬਾਰੇ, ਉਹਨਾਂ ਨੇ ਕਿਹਾ ਕਿ ਜਦੋਂ ਜ਼ਮਾਨਤ ਮਿਲੇਗੀ ਉਦੋਂ ਬਾਅਦ ਹੀ ਦੱਸਿਆ ਜਾਵੇਗਾ।
ਅੱਗੇ ਵਧਾਂਗੇ, ਇੱਕ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ। ਤਾਂ ਭਾਰਤ ਸਰਕਾਰ ਨੇ ਗੈਂਗਸਟਰ ਲਖਬੀਰ ਲੰਡਾ ਨੂੰ ਅੱਤਵਾਦੀ ਐਲਾਨਿਆ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਦੱਸਿਆ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਪੰਜਾਬ ਦੇ ਤਰਨਤਾਰਨ ਦੇ ਨਾਲ ਸੰਬੰਧ ਰੱਖਦਾ ਹੈ ਲਖਬੀਰ ਲੰਡਾ, ਮੋਹਾਲੀ ਆਰਪੀਜੀ ਅਟੈਕ ਦਾ ਮਾਸਟਰਮਾਈਂਡ ਹੈ ਔਰ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਦੱਸੇ ਕਿ ਰਹਿ ਰਿਹਾ ਹੈ ਔਰ ਕੈਨੇਡਾ ਤੋਂ ਹੀ ਭਾਰਤ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਜ਼ਿਕਰ ਕੀਤਾ ਜਾਵੇ ਤਾਂ ਲਗਾਤਾਰ ਕਈ ਅਜਿਹੇ ਗੁਰਗੇ, ਕਈ ਅਜਿਹੇ ਬਦਮਾਸ਼ ਜਿਨ੍ਹਾਂ ਦੇ ਸੰਪਰਕ ਲਖਬੀਰ ਲੰਡਾ ਦੇ ਨਾਲ ਨੇ ਔਰ ਅਜਿਹੇ ਕਈ ਮਾਮਲੇ ਜਿਨ੍ਹਾਂ ਨੂੰ ਲੈ ਕੇ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ ਸ਼ਰੇਆਮ ਕਿ ਇਹ ਸਾਡੇ ਵੱਲੋਂ ਕਰਾਇਆ ਗਿਆ ਕਾਰਾ ਹੈ। ਤਾਂ ਦੱਸ ਦਈਏ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਸੰਬੰਧਿਤ ਹੈ ਲਖਬੀਰ ਲੰਡਾ, ਮੋਹਾਲੀ ਆਰਪੀਜੀ ਅਟੈਕ ਦਾ ਮਾਸਟਰਮਾਈਂਡ ਹੈ, ਪਾਕਿਸਤਾਨ ਤੋਂ ਭਾਰਤ ਦੇ ਵਿੱਚ ਹਥਿਆਰਾਂ ਦੀ ਤਸਕਰੀ ਦੇ ਵਿੱਚ ਸ਼ਾਮਿਲ ਹੈ ਔਰ ਐਨਆਈਏ ਦੀ ਮੋਸਟ ਵਾਂਟਡ ਲਿਸਟ ਦੇ ਵਿੱਚ ਸ਼ਾਮਿਲ ਹੈ। ਤਾਂ ਐਨਆਈਏ ਨੇ 10 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਹੋਇਆ ਹੈ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਹੈ। 2017 ਦੇ ਵਿੱਚ ਕੈਨੇਡਾ ਫਰਾਰ ਹੋ ਗਿਆ ਸੀ। ਕਈ ਸਾਲਾਂ ਤੋਂ ਕੈਨੇਡਾ ਦੇ ਵਿੱਚ ਹੀ ਲੁਕਿਆ ਹੋਇਆ ਹੈ। ਵਿਦੇਸ਼ਾਂ ਦੇ ਵਿੱਚ ਅੱਤਵਾਦੀ ਮੋਡਿਊਲ ਤਿਆਰ ਕਰ ਰਿਹਾ ਹੈ। ਇਸ ਤੋਂ ਇਲਾਵਾ ਕਤਲ, ਰੰਗਦਾਰੀ, ਨਸ਼ਾ ਤਸਕਰੀ ਦੇ ਵਿੱਚ ਵੀ ਸ਼ਾਮਿਲ ਹੈ। ਪਾਕਿਸਤਾਨੀ ਬੇਸਡ ਗੈਂਗਸਟਰ ਹਰਵਿੰਦਰ ਰਿੰਦਾ ਦਾ ਕਰੀਬੀ ਹੈ। ਤਾਂ ਇਹ ਸਾਰਾ ਕਾਲਾ ਚਿੱਠਾ ਅਸੀਂ ਕਹਿ ਸਕਦੇ ਹਾਂ ਲਖਬੀਰ ਲੰਡਾ ਦਾ ਹੈ, ਜਿਸ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ ਹੈ। ਕਿਸ ਤਰੀਕੇ ਦੇ ਨਾਲ ਅਜਿਹੀਆਂ ਵੱਖ-ਵੱਖ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੈ, ਦੇਸ਼ ਵਿਰੋਧੀ ਗਤੀਵਿਧੀਆਂ ਅਸੀਂ ਕਹਿ ਸਕਦੇ ਹਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਹੀ ਅੱਤਵਾਦੀ ਲਖਬੀਰ ਲੰਡਾ ਨੂੰ ਐਲਾਨ ਦਿੱਤਾ ਗਿਆ ਹੈ। ਤਾਂ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਸੰਬੰਧਿਤ ਹੈ ਲਖਬੀਰ ਲੰਡਾ, ਮੋਹਾਲੀ ਆਰਪੀਜੀ ਅਟੈਕ ਦਾ ਮਾਸਟਰਮਾਈਂਡ ਹੈ। ਇਸ ਤੋਂ ਇਲਾਵਾ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਹਥਿਆਰਾਂ ਦੀ ਤਸਕਰੀ ਦੇ ਵਿੱਚ ਸ਼ਾਮਿਲ ਹੈ। ਦੱਸ ਦਈਏ ਕਿ ਐਨਆਈਏ ਦੀ ਮੋਸਟ ਵਾਂਟਡ ਲਿਸਟ ਦੇ ਵਿੱਚ ਸ਼ਾਮਿਲ ਹੈ। ਐਨਆਈਏ ਨੇ 10 ਲੱਖ ਰੁਪਏ ਦਾ ਇਨਾਮ ਰੱਖਿਆ ਹੈ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਔਰ 2017 ਦੇ ਵਿੱਚ ਕੈਨੇਡਾ ਫਰਾਰ ਹੋਇਆ ਸੀ। ਕਈ ਸਾਲਾਂ ਤੋਂ ਕੈਨੇਡਾ ਦੇ ਵਿੱਚ ਹੀ ਲੁਕਿਆ ਹੋਇਆ, ਵਿਦੇਸ਼ਾਂ ਦੇ ਵਿੱਚ ਅੱਤਵਾਦੀ ਮੋਡਿਊਲ ਤਿਆਰ ਕਰ ਰਿਹਾ ਹੈ। ਇਸ ਤੋਂ ਇਲਾਵਾ ਕਤਲ, ਰੰਗਦਾਰੀ, ਨਸ਼ਾ ਤਸਕਰੀ ਦੇ ਵਿੱਚ ਵੀ ਸ਼ਾਮਿਲ ਹੈ। ਪਾਕਿਸਤਾਨੀ ਬੇਸਡ ਗੈਂਗਸਟਰ ਹਰਵਿੰਦਰ ਰਿੰਦਾ ਦਾ ਕਰੀਬੀ। ਤਾਂ ਇਹ ਸਾਰਾ ਬੈਕਗ੍ਰਾਉਂਡ ਹੈ ਔਰ ਇਸ ਵੇਲੇ ਵੀ ਇਹ ਲਗਾਤਾਰ ਗਤੀਵਿਧੀਆਂ ਜਾਰੀ। ਅੱਗੇ ਵਧਦੇ ਹਾਂ ਤਾਂ ਛੁੱਟੀ ਵਾਲੇ ਦਿਨ ਵੀ ਐਸਆਈਟੀ ਮੁਖੀ ਕੰਮ ਕਰਨਗੇ। ਜੀ ਹਾਂ, ਮੁਖਵਿੰਦਰ ਸਿੰਘ ਛੀਨਾ ਅੱਜ ਤੇ ਕੱਲ ਦੋਵੇਂ ਦਿਨ ਕੰਮ ਕਰਨਗੇ। ਕੱਲ ਰਿਟਾਇਰ ਹੋ ਰਹੇ ਨੇ ਮੁਖਵਿੰਦਰ ਸਿੰਘ ਛੀਨਾ। ਮਜੀਠੀਆ ਕੇਸ ਦੇ ਵਿੱਚ ਬਣੀ ਐਸਆਈਟੀ ਦੇ ਮੁਖੀ ਨੇ ਮੁਖਵਿੰਦਰ ਸਿੰਘ ਛੀਨਾ। ਹਾਲਾਂਕਿ ਅੱਜ ਮਜੀਠੀਆ ਨੂੰ ਪੇਸ਼ ਹੋਣ ਦੇ ਲਈ ਐਸਆਈਟੀ ਨੂੰ ਸਮਨ ਕੀਤਾ ਗਿਆ, ਪਰ ਮਜੀਠੀਆ ਨੇ ਪੇਸ਼ ਹੋਣ ਤੇ ਅਜੇ ਸਸਪੈਂਸ ਬਣਿਆ ਹੋਇਆ, ਕਿਉਂਕਿ ਉਹਨਾਂ ਨੇ ਚਿੱਠੀ ਇੱਕ ਭੇਜੀ ਸੀ। ਉਹਨਾਂ ਨੇ ਕਿਹਾ ਸੀ ਕਿ ਅਜੇ ਮੈਂ 4 ਹਫ਼ਤੇ ਤੱਕ ਪੇਸ਼ ਨਹੀਂ ਹੋ ਸਕਦਾ। ਉਹਨਾਂ ਨੇ ਇਹ ਵੀ ਦਲੀਲ ਦਿੱਤੀ ਕਿ ਜੋ ਪਰਫਾਰਮਾ ਮੈਨੂੰ ਭਰਨ ਨੂੰ ਦਿੱਤਾ ਗਿਆ ਹੈ ਤਾਂ ਉਸ ਦੇ ਵਿੱਚ ਬਹੁਤ ਸਾਰੇ ਕਾਲਮਸ ਨੇ ਔਰ ਉਹ ਕਾਲਮਸ ਜਿਹੜੇ ਨੇ ਭਰਨ ਦੇ ਲਈ ਸਮਾਂ ਚਾਹੀਦਾ ਹੈ, ਤਾਂ ਇਸ ਕਰਕੇ 4 ਹਫ਼ਤਿਆਂ ਦਾ ਜਿਹੜਾ ਸਮਾਂ ਹੈ ਉਹ ਜ਼ਰੂਰ ਦਿੱਤਾ ਜਾਵੇ। ਉਹਨਾਂ ਨੇ ਇਹ ਵੀ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਇੰਨੇ ਸਮੇਂ ਦੇ ਵਿੱਚ ਜਦੋਂ ਦੀ ਜ਼ਮਾਨਤ ਮਿਲੀ ਹੈ ਉਹਨਾਂ ਨੂੰ, ਉਦੋਂ ਤੋਂ ਪੁੱਛਗਿੱਛ ਦੇ ਲਈ ਤਾਂ ਬੁਲਾਇਆ ਨਹੀਂ ਗਿਆ ਔਰ ਇੰਨੇ ਘੱਟ ਸਮੇਂ ਦੇ ਵਿੱਚ ਹੁਣ ਦੁਬਾਰਾ ਦੁਬਾਰਾ ਜਿਹੜੀ ਪੇਸ਼ੀ ਹੈ ਉਹ ਪਾਈ ਜਾ ਰਹੀ ਹੈ। ਇਸ ਨੂੰ ਲੈ ਕੇ ਵੀ ਉਹਨਾਂ ਨੇ ਚਿੰਤਾ ਜਾਂ ਕਹਿ ਲਈਏ ਕਿ ਸ਼ੱਕ ਜ਼ਾਹਿਰ ਕੀਤਾ ਸੀ ਕਿ ਅਜਿਹੀ ਵਜ੍ਹਾ ਕੀ ਹੋ ਸਕਦੀ ਹੈ। ਤਾਂ ਇਸ ਤੋਂ ਇਲਾਵਾ ਪਰਫਾਰਮਾ ਭਰਨ ਦੇ ਲਈ ਸਮਾਂ ਚਾਹੀਦਾ ਹੈ, ਇਹ ਵੱਡਾ ਤਰਕ ਦਿੱਤਾ ਸੀ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਇੱਕ ਤਾਂ ਮਜੀਠੀਆ ਦੀ ਪੇਸ਼ੀ ਹੈ, ਇਸ ਤੇ ਸਸਪੈਂਸ ਹੈ। ਦੂਸਰਾ ਇਹ ਵੀ ਜਾਣਕਾਰੀ ਮਿਲ ਰਹੀ ਹੈ ਮੁਖਵਿੰਦਰ ਸਿੰਘ ਛੀਨਾ ਜਿਹੜੇ ਨੇ ਉਹ ਕੱਲ ਰਿਟਾਇਰ ਹੋ ਰਹੇ ਨੇ।
ਦੇਖੋ, ਕੱਲ ਉਹਨਾਂ ਦੀ ਰਿਟਾਇਰਮੈਂਟ ਹੈ ਔਰ ਕੱਲ ਐਤਵਾਰ ਦਾ ਦਿਨ ਹੈ ਔਰ ਐਤਵਾਰ ਵਾਲੇ ਦਿਨ ਵੀ ਜਾਣਕਾਰੀ ਮਿਲੀ ਹੈ ਕਿ ਸ਼ਾਮ 4 ਵਜੇ ਤੱਕ ਆਪਣੇ ਦਫ਼ਤਰ ਐਸਆਈਟੀ ਦੇ ਜਿਹੜੇ ਮੁਖੀ ਨੇ ਏਡੀਜੀਪੀ ਛੀਨਾ, ਉਹ ਬੈਠੇ ਰਹਿਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪੂਰਾ ਮਸਲਾ ਚੱਲਿਆ, ਇਸ ਨੂੰ ਸਿਆਸੀ ਰੰਗਤ ਵੀ ਅਸੀਂ ਦੇਖ ਰਹੇ ਹਾਂ, ਕਿਉਂਕਿ ਬਿਆਨਬਾਜ਼ੀ ਜਿਹੜੀ ਹੈ ਉਹ ਲਗਾਤਾਰ ਦੋਵਾਂ ਪਾਸੋਂ ਹੋ ਰਹੀ ਹੈ, ਸਰਕਾਰ ਵਾਲੇ ਪਾਸੋਂ ਵੀ ਔਰ ਅਕਾਲੀ ਦਲ ਦੇ ਵਾਲੇ ਪਾਸੋਂ ਵੀ। ਕਿਉਂਕਿ ਕੱਲ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਆਇਆ ਸੀ ਇਸ ਪੂਰੇ ਮਸਲੇ ਦੇ ਉੱਤੇ ਕਿ ਬਿਕਰਮ ਸਿੰਘ ਮਜੀਠੀਆ ਪਹਿਲਾਂ ਕਹਿੰਦੇ ਸੀਗੇ ਕਿ ਜਦੋਂ ਬੁਲਾਓਗੇ, ਜਿੱਥੇ ਬੁਲਾਓਗੇ ਮੈਂ ਹਾਜ਼ਰ ਹੋਊਂਗਾ, ਮੈਂ ਭੱਜਣ ਵਾਲਾ ਨਹੀਂ ਹਾਂ, ਲੇਕਿਨ ਹੁਣ ਕਿਉਂ ਸਮਾਂ ਮੰਗ ਰਹੇ ਨੇ ਜਾਂ ਕਿਉਂ ਐਸਆਈਟੀ ਦੇ ਸਾਹਮਣੇ ਪੇਸ਼ ਨਹੀਂ ਹੋ ਰਹੇ, ਇਹ ਆਮ ਆਦਮੀ ਪਾਰਟੀ ਦਾ ਤਰਕ ਸੀਗਾ। ਦੂਜੇ ਪਾਸੇ ਅਕਾਲੀ ਦਲ ਇਹ ਕਹਿ ਰਿਹਾ ਕਿ ਇਸ ਨੂੰ ਸਿਆਸੀ ਬਦਲਾਖੋਰੀ ਦੇ ਤਹਿਤ ਜਿਹੜੀ ਆ ਉਹ ਜਾਂਚ ਚੱਲ ਰਹੀ ਹੈ ਔਰ ਰਿਟਾਇਰਮੈਂਟ ਨੂੰ ਲੈ ਕੇ ਵੀ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਸੀਗੇ। ਲੇਕਿਨ ਹੁਣ ਜਿਹੜੇ ਨਵੇਂ ਆਦੇਸ਼ ਜਾਰੀ ਹੋਏ ਨੇ ਐਮਐਸ ਛੀਨਾ ਨੂੰ ਲੈ ਕੇ ਕਿ ਕੱਲ ਵੀ ਦਫ਼ਤਰ ਦੇ ਵਿੱਚ ਮੌਜੂਦ ਰਹਿਣਗੇ, ਹਾਲਾਂਕਿ ਛੁੱਟੀ ਵਾਲਾ ਦਿਨ ਹੈ, ਲੇਕਿਨ ਐਸਆਈਟੀ ਜਿਹੜੀ ਹੈ ਉਹ ਕੱਲ ਵੀ ਦਫ਼ਤਰ ਦੇ ਵਿੱਚ ਮੌਜੂਦ ਰਹੇਗੀ। ਸ਼ਾਮ 4 ਵਜੇ ਤੱਕ ਐਮਐਸ ਛੀਨਾ ਦਫ਼ਤਰ ਰਹਿਣਗੇ। ਹਾਲਾਂਕਿ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ, ਜੋ ਸਾਡੇ ਸੋਰਸਿਸ ਜਾਣਕਾਰੀ ਦੇ ਰਹੇ, ਨਾ ਤਾਂ ਅੱਜ ਨਾ ਹੀ ਕੱਲ ਇਸ ਐਸਆਈਟੀ ਦੇ ਸਾਹਮਣੇ ਪੇਸ਼ ਹੋ ਰਹੇ ਨੇ। ਔਰ ਦੂਸਰਾ ਇਹ ਵੀ ਸਵਾਲ ਤੋਂ ਬਾਅਦ ਕਿ ਪੰਜਾਬ ਸਰਕਾਰ ਦੇ ਵੱਲੋਂ ਐਸਆਈਟੀ ਮੁਖੀ ਦੀ ਜ਼ਿੰਮੇਵਾਰੀ ਕਿਸ ਨੂੰ ਦਿੱਤੀ ਜਾਂਦੀ ਹੈ, ਕੌਣ ਨਵਾਂ ਐਸਆਈਟੀ ਦਾ ਮੁਖੀ ਲਗਾਇਆ ਜਾਂਦਾ ਹੈ ਔਰ ਜੇਕਰ ਅੱਜ ਔਰ ਕੱਲ ਪੇਸ਼ ਨਹੀਂ ਹੋ ਰਹੇ ਤਾਂ ਫਿਰ ਐਸਆਈਟੀ ਕੀ ਦੁਬਾਰਾ ਬਿਕਰਮ ਸਿੰਘ ਮਜੀਠੀਆ ਨੂੰ ਹਫ਼ਤੇ, 2 ਹਫ਼ਤੇ ਜਾਂ 3 ਹਫ਼ਤੇ ਬਾਅਦ ਦੁਬਾਰਾ ਬੁਲਾਏਗੀ ਜਾਂ ਫਿਰ ਕਿਸ ਤਰੀਕੇ ਨਾਲ ਇਹ ਰੂਪਰੇਖਾ ਰਹੇਗੀ? ਕਿਉਂਕਿ ਤਕਰੀਬਨ 7 ਘੰਟੇ ਪੁੱਛਗਿੱਛ ਹੋਈ ਸੀਗੀ ਔਰ ਉਸ ਤੋਂ ਬਾਅਦ ਪਰਫੋਰਮਾ ਭਰਨ ਨੂੰ ਲੈ ਕੇ ਜਿਹੜਾ ਵਾ ਉਹ ਬਿਕਰਮ ਸਿੰਘ ਮਜੀਠੀਆ ਨੂੰ ਕਿਹਾ ਗਿਆ ਸੀਗਾ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ 2021 ਦੇ ਵਿੱਚ FIR register ਹੋਈ ਸੀ, ਉਸ ਵੇਲੇ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਸਰਕਾਰ ਸੀ ਔਰ ਉਸ ਵੇਲੇ ਚਟੋਪਾਧਿਆਏ ਡੀਜੀਪੀ ਹੁੰਦੇ ਸੀਗੇ। ਤਾਂ ਉਸ ਤੋਂ ਬਾਅਦ 6 ਮਹੀਨੇ ਦੀ ਪਟਿਆਲਾ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਬਿਕਰਮ ਮਜੀਠੀਆ ਰਹੇ ਸੀ। ਉਸ ਤੋਂ ਬਾਅਦ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀਗੀ ਔਰ ਦੁਬਾਰਾ ਤੋਂ ਹੁਣ ਇਸ ਪੂਰੇ ਮਸਲੇ ਨੂੰ ਲੈ ਕੇ ਐਸਆਈਟੀ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਹੀ ਹੈ। ਤਕਰੀਬਨ 7 ਘੰਟੇ ਪੁੱਛਗਿੱਛ ਹੋਈ ਸੀ ਔਰ 150 ਦੇ ਕਰੀਬ ਸਵਾਲ ਜਵਾਬ ਪੁੱਛੇ ਗਏ ਸੀ ਔਰ ਸਾਡੀ ਜਿਹੜੀ ਜਾਣਕਾਰੀ ਮਿਲੀ ਸੀਗੀ ਕਿ ਉਹਨਾਂ ਸਵਾਲਾਂ ਦੇ ਵਿੱਚ ਕੋਈ ਸਵਾਲ ਅਜਿਹੇ ਸੀਗੇ ਕਿ ਜਿਹੜੇ ਡਰੱਗ ਤਸਕਰ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ ਤਿੰਨ ਚਾਰ ਨਾਮ ਨੇ, ਉਹਨਾਂ ਨਾਲ ਕੀ ਕਨੈਕਸ਼ਨ ਹੈ ਜਾਂ ਉਹਨਾਂ ਨਾਲ ਕੋਈ ਗੱਲਬਾਤ ਹੋਈ ਸੀ ਜਾਂ ਉਹਨਾਂ ਨਾਲ ਕੋਈ ਜਿਹੜਾ ਵਾ ਫੋਨ ਕਾਲ ਹੋਈ ਸੀ ਜਾਂ ਕੀ ਗੱਲਬਾਤ ਹੋਈ ਸੀ, ਇਸ ਤਰੀਕੇ ਦੇ ਕੋਈ ਸਵਾਲ ਜਿਹੜੇ ਨੇ ਉਹ ਪੁੱਛੇ ਗਏ ਸੀਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਅਜੇ ਸਸਪੈਂਸ ਬਣਿਆ ਹੋਇਆ ਹੈ ਔਰ ਇਹ ਵੀ ਜਾਣਕਾਰੀ ਪੰਕਜ ਦਾ ਕਹਿਣਾ ਹੈ ਕਿ ਸਾਡੇ ਸੋਰਸਸ ਦੇ ਰਹੇ ਨੇ।